ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸੋਨੂ ਦੇ ਕੋਲ ਪਹੁੰਚੇ ਆ ਤੇ ਅੱਜ ਵੀਰ ਦੇ ਕੋਲ ਦੋ ਨਗ ਨੇ, ਦੋਵੇਂ ਸੂਏ ਸਵਾਏ ਨੇ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਸਾਰੀ ਜਾਣਕਾਰੀ। ਆਜੋ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਅੱਜ ਵੀਰਵਾਰ ਜੇ ਤੇ ਤਰੀਕ ਕਿੰਨੀ ਜੇ ਭਲਾ?
ਤਰੀਕ ਅੱਜ ਹੈਗੀ ਜੇ ਪੰਜ ਚਾਰ, ਚਾਰ ਤਰੀਕ ਅੱਜ।
ਅੱਜ ਚਾਰ ਤਰੀਕ ਵੀਰਵਾਰ।
ਹਾਂਜੀ, ਠੀਕ ਜੀ।
ਤੇ ਬਾਕੀ ਚਲੋ ਆਪਣਾ ਮੇਰਾ ਵੀਰ ਭਰਾ ਜਿਹੜਾ ਵੀ ਖੜਦਾ, ਹੱਥ ਜੋੜ ਕੇ ਬੇਨਤੀ ਆ, ਡੰਗਰ ਡੁੰਗਰ ਅਸੀਂ ਨਵਾਏ ਧਵਾਏ ਜਾਂਦੇ ਆ, ਮਾੜੀ ਮੋਟੀ ਜਾ ਕੇ ਭਾਜੀ ਉੱਪਰੇ ਥਾਂ ਹਰ ਡੰਗਰ ਦਾ ਦੁੱਧ ਦੁੱਧ ਦਾ ਫਰਕ ਪੈ ਜਾਂਦਾ ਵਾ, ਕਿਸੇ ਡਾਊਨ ਨੂੰ ਨੰਬਰ ਤੇ ਹੋ ਜਾਂਦਾ।
ਹਾਂ
ਮੇਰਾ ਵੀ ਦਿਹਾੜੀ ਡੰਗ ਵੇਖਿਆ ਕਰੋ ਨਾਲੇ।
ਹਾਂਜੀ ਹਾਂਜੀ ਠੀਕ ਜੀ। ਮੋਬਾਈਲ ਨੰਬਰ ਬੋਲ ਦਿਓ ਆਪਣਾ ਮਾੜਾ ਜਿਹਾ, ਫੋਨ ਨੰਬਰ ਬੋਲ ਦਿਓ ਜੀ।
ਹੁਣ ਆ ਵੇਲੋ ਮੱਝ ਲਿਆਂਦੀ ਆ। ਹਾਂਜੀ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ, ਅਠਾਨਵੇਂ ਸੱਤ ਸਤਾਹਠ ਛੇ ਡਬਲ ਜ਼ੀਰੋ ਵੀਹ।
ਠੀਕ ਠੀਕ ਜੀ।
ਇਹਦੀ ਕੱਟੀ ਮਰ ਗਈ ਵੇਖ ਲਓ ਕੁੜੀ ਆ ਠੰਡ ਨਾਲ ਪਰਸੋਂ ਜਵਾਕ ਮਰ ਗਿਆ ਝੋਟੀ ਦਾ, ਇੱਕ ਅੱਜ ਆ ਮਰ ਗਿਆ,
ਲਓ ਜੀ, ਆਹ ਕੱਟੀ ਇਹਦੀ ਮਰ ਗਈ ਆ। ਇੱਕ ਵੀਰ ਨੇ ਉਦੋਂ ਗਲਤੀ ਕਰਕੇ ਮਰਾ ਲਿਆ ਤੇ ਇੱਕ ਆਹ ਮਰ ਗਿਆ ਜੀ ਹੁਣ।
ਇਹ ਮਰ ਗਿਆ। ਕੰਮ ਬਾਕੀ ਬਹਾਨੇ ਵੇਖੋ ਕੁੜੀਆ ਨਾੜਾਂ ਦਾ ਜਾਲ ਹੀ ਵਿਖਿਆ ਜੀ।
ਤੇ ਡਿਟੇਲ ਇਹਦੀ ਵੀਰ ਜੀ ਬਾਕੀ ਕੀ ਜੇ? ਲਓ ਜੀ, ਕਰੋ ਚੈੱਕ। ਤੇ ਕਿੰਨੇ ਕੁ ਦਿਨਾਂ ਦੀ ਸੂਈ ਸੀ ਇਹ?
ਵੀਰ ਜੀ ਕੋਈ ਲਾ ਲੇ ਨੂੰ ਵੀਹ ਦਿਨ ਲਾ ਲੇ, ਕੋਈ ਪੰਜੀ ਲਾ ਲੇ, ਕੋਈ ਮਹੀਨਾ ਲਾ ਲੇ, ਸਿੱਧੀਆਂ ਗੱਲਾਂ।
ਹਾਂਜੀ, ਚਲੋ ਮਹੀਨਾ ਲਾਓ, ਮਹੀਨੇ ਕੁ ਦਾ ਬੱਚਾ ਲੱਗਦਾ ਕਿ।
ਆਹ ਵੇਖੋ ਬੱਚਾ ਤੇਰਾ ਹੋ ਗਿਆ। ਆਹ ਵੇਖੋ,
ਤੇ ਕਦੋਂ ਦਾ ਮਰ ਗਿਆ? ਰਾਤ ਦਾ ਹੀ?
ਆਹ ਵੇਖੋ, ਉਧਰ ਲਓ
ਹਾਂਜੀ ਹਾਂਜੀ ਬਿਲਕੁਲ। ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ। ਆਹ ਵੇਖੋ, ਆਹ ਵੇਖੋ ਬੱਚੇ ਨੇ ਤੇਰੀ, ਆਹ ਵੇਖੋ ਬੱਚੇ ਦਾ ਕਰਨ ਬੜਾ ਨਹੀਂ। ਹੁਣ ਮੈਂ ਕਿਹਾ ਚਲੋ ਕੀ ਕਰਨਾ ਹੁਣ ਜੀ,
ਨਾ ਚਲੋ ਜੀ, ਬੱਚਾ ਉਹਦਾ ਨੇ ਕਰਨਾ ਹੀ ਆ, ਬਾਕੀ ਸੰਭਾਲ ਨਹੀਂ ਕਰਦੇ ਆਪਣੇ ਵਰਗੇ ਵੀਰ ਭਰਾ ਜਿਹੜੇ।
ਸਾਡੇ ਅਸੀਂ ਭਾਈ ਉਹ ਕਿੰਨੀ ਕਰ ਲਈਏ। ਮੈਂ ਫਿਰ ਰਾਤੀ ਰਾਤੀ ਰੋਟੀਆਂ ਗੁੜ ਗੁੜ ਦਿੱਤਾ ਰਹਿਣੀ ਕਿ ਨਹੀਂ ਕਰ ਲਈਏ।
ਤੇ ਦੁੱਧ ਮੌਕੇ ਤੇ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਵੀਰ ਜੀ ਹੋਊਗਾ ਦਸ ਕਿਲੋ।
ਹਾਂਜੀ।
ਹੁਣ ਬੱਚੇ ਕਾਰਨ ਆਪਣੀਆਂ ਗੱਲਾਂ ਹੁੰਦੀਆਂ ਭਾਈ ਸਿੱਧੀਆਂ ਲੱਗੇ, ਹੁਣ ਮਾੜਾ ਜਗ੍ਹਾ ਕਹਿਣਾ ਮਾੜੀ ਗੱਲ ਆ।
ਹੂੰ
ਹੁਣ ਹੋ ਜੇ ਕੋ ਅੱਠ ਵਜੇ ਨੌ ਵਜੇ ਕਿਸੇ ਦੇ ਬੱਚੇ ਨਾਲ, ਹੁਣ ਬੱਚਾ ਸਾਹਮਣੇ ਆ ਤੇ ਬੱਚਾ ਛੋਟੀ ਉਹਨਾਂ ਤੁਹਾਨੂੰ ਪਤਾ ਵਾ ਕਿਸੇ ਲਈ ਜਾਂ ਕਿਸੇ ਦੇ ਘਰ ਟੀਕਾ ਵੀ ਲਵਾ ਸਕਦੀ, ਆਪਣੀਆਂ ਗੱਲਾਂ ਹੁੰਦੀਆਂ ਸਿੱਧੀਆਂ।
ਹਾਂਜੀ, ਠੀਕ ਹੈ। ਸੂਆ
ਮੇਰਾ ਵੀਰ ਕੋ ਮੱਝ ਖੜੇ ਤੇ ਭਾਵੇਂ ਕੋ ਨਾ ਖੜੇ।
ਸੂਆ ਕਿੰਨਵਾਂ ਸੂਈ ਸੀ ਇਹ?
ਦੂਜਾ ਸੂਆ, ਦੁੱਧ ਦਸ ਕਿਲੋ, ਬੱਚੇ ਨਾਲ ਜਾ ਕੇ ਅੱਠ ਵੀ ਹੋ ਸਕਦਾ, ਸੱਤ ਵੀ ਹੋ ਸਕਦਾ ਜੀ।
ਦੂਸਰਾ ਸੂਆ। ਠੀਕ ਹੈ ਜੀ, ਬਿਲਕੁਲ ਸਹੀ ਗੱਲ ਆ।
ਇਹਦੇ ਵਿੱਚ ਹੀ ਗੱਲਾਂ ਦੱਸੀਆਂ ਚੰਗੀਆਂ ਹੁੰਦੀਆਂ ਵਾ। ਜਿਹੜਾ ਮੁੜ ਕੇ ਤੁਹਾਨੂੰ ਫੋਨ ਕਰਨਾ, ਮੈਨੂੰ ਕਰਨਾ ਮਾੜਾ ਵਾ।
ਠੀਕ ਹੈ, ਖੋਲ ਦਿਓ ਇੱਕ ਵਾਰੀ, ਖੋਲ ਕੇ ਦਿਖਾ ਦਈਏ ਮਾੜਾ ਜਿਹਾ। ਲਓ ਜੀ ਸੱਜਣੋ, ਚੈੱਕ ਕਰ ਸਕਦੇ ਇਹਦੀ ਤੁਸੀਂ ਫੇਸ ਕੁਆਲਿਟੀ, ਜਿਹੜਾ ਸਿੰਗ ਮੂੰਹ ਦੀ ਸੋਹਣੀ ਆ ਕਰਮ ਵਾਲੀ।
ਭਾਜੀ ਬੱਚਾ ਨਾ ਮਰਦਾ ਨਾ, ਝੋਟੀ ਮੈਂ ਲੱਖੋਂ ਬਾਹਰ ਵੇਚ ਦੇਣੀ।
ਹਾਂਜੀ ਹਾਂਜੀ, ਹੈਗੀ ਵੱਡੀ ਝੋਟੀ, ਬਾਕੀ ਕੱਦ ਵਜਨ ਜਿਹੜਾ ਚੰਗਾ ਝੋਟੀ ਦਾ ਤੇ ਥਣ ਭਾਂਡਾ ਵੀ ਸੋਹਣਾ ਲੱਗਾ।
ਹਾਂ, ਜੇ ਬੱਚਾ ਨਾ ਮਰਦਾ ਲੱਖੋਂ ਬਾਹਰ ਝੋਟੀ ਵੇਚਣੀ ਮੈਂ ਅੱਜ।
ਤੇ ਕਰ ਸਕਦੇ ਤੁਸੀਂ ਚੈੱਕ। ਬਾਕੀ ਜਿਹੜੀ ਕੱਲੀ ਕੱਲੀ ਚੀਜ਼ ਆ ਆਪਾਂ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦੇਣੀ ਆ ਤੇ ਜੱਜਮੈਂਟ ਜਿਹੜੀ ਕਰਨਾ ਉਹ ਤੁਹਾਡਾ ਕੰਮ ਆ। ਲੈ ਆਓ ਵੀਰ ਜੀ, ਸੋਹਣੀ ਝੋਟੀ ਹਰ ਪਾਸਿਓਂ, ਕਰੋ ਜੀ ਚੈੱਕ ਫੇਸ ਕੁਆਲਿਟੀ ਤੇ ਸਿੰਗ ਮੂੰਹ ਦੀ ਵੀ ਸੋਹਣੀ ਤੇ ਪਿੱਠ ਪੁੜੇ ਦੀ ਵੀ ਚੰਗੀ ਆ। ਤੇ ਬਾਕੀ ਜਿਹੜਾ ਥਣ ਭਾਂਡਾ ਉਹ ਵੀ ਖੁੱਲਾ ਡੁੱਲਾ ਲੱਗਾ ਕਰਮ ਵਾਲੀ ਨੂੰ।
ਬੜਾ ਖੜਾ ਬੱਚੇ ਦਾ ਬਹੁਤਾ ਜ਼ਿਆਦਾ ਕਰਦੀ ਹੁਣ।
ਬੱਚੇ ਦਾ ਤੇ ਫਿਰ ਭਾਜੀ ਕਰਨਾ ਹੀ ਆ ਵਿਚਾਰੀ ਨੇ ਹੁਣ। ਲਓ ਜੀ, ਕਰੋ ਚੈੱਕ। ਇਹ ਸਵੇਰੇ ਮਰ ਗਿਆ, ਰਾਤ ਦਾ ਹੀ ਮਰ ਗਿਆ ਵਿਚਾਰਾ?
ਰਾਤ ਦਾ ਮਰਿਆ ਜੀ।
ਹੈਂ, ਸੰਭਾਲ ਕਰਿਆ ਕਰੋ, ਬੱਚਿਆਂ ਸਿਰ ਤੇ ਮੱਝਾਂ ਹੁੰਦੀਆਂ ਜੇ, ਬਾਅਦ 'ਚ ਤੁਸੀਂ ਕਹਿੰਦੇ ਘਾਟੇ ਪੈਂਦੇ ਆ। ਲਓ ਜੀ, ਹੁਣ ਕਰਮ ਵਾਲੀ ਹੋ ਸਕਦਾ ਮਿਲ ਇਦਾਂ ਹੀ ਪਵੇ ਤੇ ਇਹ ਵੀ ਹੋ ਸਕਦਾ ਵੀ ਦੁੱਧ ਵੀ ਥੋੜਾ ਬਹੁਤਾ ਘਟਾਵੇ, ਹੇਰਵਾ ਕਰਦੀ ਆ ਬੱਚੇ ਦਾ। ਹੁਣ ਤੇ ਆ ਧਾਰ ਦੇ ਕੇ ਬਹਿ ਗਿਆ ਥੱਲੇ ਵੀਰ।
ਤੇ ਹੁਣ ਮੌਕੇ ਤੇ ਵੀਰ ਜੀ ਆਪਾਂ ਅੱਠ ਲੀਟਰ ਦੀ ਗਰੰਟੀ ਦੇਣੀ ਹੈ।
ਵੀਰ ਜੀ ਦੁੱਧ ਦਸ ਕਿਲੋ ਹੁਣ ਆਡੇ ਕੱਟੀ ਨਾਲ ਉਹ ਚੋਦਣੀ ਉਹ ਚਵਾ ਕਰ ਦੇਣਾ ਵਾ।
ਹਾਂਜੀ,
ਕਿ ਇਹਦੇ ਘਰ ਜਾ ਕੇ ਵੀਰ ਜੀ ਨਾ ਮਿਲੇ, ਆਪਾਂ ਉਹਦੀ ਗਰੰਟੀ ਨਹੀਂ ਦੇ ਸਕਦੇ।
ਠੀਕ ਜੀ ਵੀਰ ਜੀ।
ਉਹ ਉੱਪਰੇ ਥਾਂ ਡੰਗਰ ਕਰ ਸਕਦਾ ਵੀ ਉਹ ਕੱਟੀ ਨਾਲ ਦਿੱਤੀ ਉਸ ਨੇ ਬਾਲਟੀ ਫੜਾ ਓਏ।
ਲਓ ਜੀ, ਜਿਹੜਾ ਵੀਰ ਨੇ ਜਵਾਕ ਅੱਗੇ ਰੱਖਿਆ ਹੈ ਤੇ ਉਹਦੇ ਕਰਕੇ ਹੁਣ ਤੇ ਪਈ ਜੇ ਮਿਲ, ਤੇ ਵੀਰ ਕਹਿੰਦਾ ਕਿਸੇ ਦੇ ਘਰ ਦੀ ਜਿਹੜੀ ਗਰੰਟੀ ਆਪਾਂ ਕੋਈ ਨਹੀਂ ਦਿੰਦੇ।
ਹਾਂ ਹਾਂ ਮੇਰੀ ਉਹ ਕੱਟੀ ਕੋ ਲੈ ਜੇ ਜਾ ਕੇ ਬੂਥੀ ਬਣਾ ਲੈ।
ਹਾਂਜੀ, ਬੂਛੀ ਬਣਾ ਲੈ ਜਾ ਕੇ।
ਆਵੇ ਲੋ, ਆਪਾਂ ਕੋਈ ਭਾੜਾ ਨਹੀਂ ਕਦੀ ਪਾਇਆ ਭਾਜੀ।
ਬਿਲਕੁਲ ਸਹੀ ਗੱਲ ਹੈ।
ਹਾਂ ਆਵੇ ਲੋ, ਆਵੇ
ਆ ਬਾਕੀ ਆਪਾਂ ਤੁਹਾਨੂੰ ਲਾਈਵ ਚੈੱਕ ਕਰਾਉਂਦੇ, ਕੋਈ ਪਹਾੜਾ ਨਹੀਂ, ਕੋਈ ਬੰਦਾ ਅੱਗੇ ਨਹੀਂ ਖਲੋਤਾ, ਚੈੱਕ ਕਰ ਲਓ, ਖਾਲੀ ਖੁਰਲੀ ਹੈ ਲਾਗੇ ਸਾਰੀ। ਤੇ ਵੀਰ ਕੱਲਾ ਹੀ, ਆਪਾਂ ਵੀ ਦੂਰ ਆ, ਕੱਲਾ ਹੀ ਬੈਠਾ ਮੱਝ ਦੇ ਥੱਲੇ, ਨਾ ਕੋਈ ਲਾਗੇ ਉਹਦੇ ਤੇ ਨਾ ਕੋਈ ਅੱਗੇ ਖਲੋਤਾ, ਨਾ ਕੋਈ ਪਹਾੜਾ ਪਾਇਆ ਹੈ।
ਵੀਰ ਜੀ, ਜਿਹੜਾ ਝੋਟੀ ਲੈ ਗਿਆ, ਝੋਟੀ ਜਿਹੜਾ ਲੈ ਗਿਆ, ਦੁੱਧ ਨੇ ਤੇਰਾਂ ਬਾਰਾਂ ਤੇਰਾਂ ਕਿਲੋ ਚੌਦਾਂ ਭਰੀ ਨਾ, ਪਰ ਗਾਂ ਕਿਤੇ ਭਾਵੇਂ ਡੇਢ ਦੀ ਝੋਟੀ ਦੇ ਹੁਣ ਤੇ ਬੱਚੇ ਮਾਰਨ ਘਾਟਾ ਵਾਧਾ ਹੋ ਗਿਆ ਬਸ ਇਹਦਾ।
ਤੇ ਧਾਰ ਲੈਣ ਦੀ ਸ਼ੌਕੀਨ ਆ। ਹਾਂਜੀ ਹਾਂਜੀ। ਬਾਕੀ ਆਹ ਸ਼ੈੱਡ ਆ ਵੀਰ ਦਾ, ਤੇ ਬਾਕੀ ਤਰਪਾਲਾਂ ਤਰਪੂਲਾਂ ਲਾਈਆਂ, ਫਿਰ ਵੀ ਠੰਡ ਲੰਘਦੀ ਅੱਗੇ। ਆਹ ਦਿਨਾਂ ਦੇ ਵਿੱਚ ਜਿੰਨਾ ਹੋ ਸਕਦਾ ਬੱਚਿਆਂ ਦੀ ਸੰਭਾਲ ਕਰੋ, ਕੋਈ ਬੋਰੀ ਬਾਰੀ ਉੱਤੇ ਬੰਨਿਆ ਕਰੋ, ਤੇ ਨਿੱਘੇ ਥਾਂ ਤੇ ਬੱਚਾ ਬੰਨ ਕੇ ਤੇ ਸੁੱਕ ਸੱਕ ਪਾਈ ਹੋਵੇ, ਕੋਈ ਗੱਲ ਹੀ ਨਹੀਂ।
ਭਾਜੀ ਪਿੱਛੋਂ ਨਹੀਂ ਲੋਕੀ ਸਾਹਬ ਦੇ ਆਪਾਂ ਲੈ ਆਈ ਤੇ ਅੱਠ ਜਦੋਂ ਲੈ ਆਈਏ ਡੰਗਰ ਦਾ, ਪਿੱਛੋਂ ਨਹੀਂ ਲੋਕੀ ਸਾਂਭ ਕਰਦੇ।
ਹਾਂਜੀ ਹਾਂਜੀ। ਲਓ ਜੀ, ਜਿਹੜੀ ਚਵਾਈ ਆ ਵੀਰ ਕਹਿੰਦਾ ਕਿ ਆਪਾਂ ਦਿਖਾ ਹੀ ਦਿੰਦੇ ਆ ਇਹਦੀ।
ਆ ਫੋਨ ਫੜੀ ਮੇਰਾ ਓਏ,
ਤੇ ਠੰਡੀ ਧੀਰੀ ਕਰਮ ਵਾਲੀ, ਬਾਕੀ ਧਾਰ ਲੈਂਦੀ ਜ਼ਿਆਦਾਤਰ ਜਿਹੜਾ ਪਸ਼ੂ ਧਾਰ ਲੈਂਦਾ ਹੋਵੇ ਉਹ ਬੱਚੇ ਮੰਨ ਲਓ ਇੱਧਰ ਉੱਧਰ ਹੋ ਵੀ ਜਾਵੇ ਕਿਸੇ ਵੇਲੇ ਤੇ ਚਲੋ ਗਿੱਝ ਜਾਂਦਾ ਪਹਾੜੇ ਤੇ।
ਮੇਰੇ ਹੱਥ ਚੁੱਕਣਾ ਨਹੀਂ। ਆ ਵੇਲੋ।
ਕਰੋ ਜੀ ਚੈੱਕ। ਠੀਕ ਹੈ ਵੀਰ ਜੀ, ਠੀਕ ਹੈ ਸਾਰਾ, ਤੇ ਤੁਸੀਂ ਮੂੰਹ ਤੇ ਚੋਤਾ ਇਹਨੂੰ
ਨਹੀਂ ਭਾਈ, ਮੈਂ ਮੇਰਾ ਕੰਮ ਹੈ ਅਗਲੇ ਨੂੰ ਦੱਸਣਾ, ਅਸੀਂ ਬੱਚੇ ਨਾਲ ਚੋਣ ਡੇ ਜੇ, ਕੱਲ ਨੂੰ ਮੇਰਾ ਵੀ ਕੋਈ ਲਾਮਾ ਨਾ ਆਣ ਕੇ ਦਵੇ ਮੇਰਾ ਭਰਾ।
ਤਸੱਲੀ ਕਰਾਉਣਾ। ਹੂੰ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਜਿਹੜੀਆਂ ਪਹਿਲਾਂ ਗੱਲਾਂ ਕੀਤੀਆਂ ਉਹ ਚੰਗੀਆਂ ਹੁੰਦੀਆਂ।
ਵੇਖ ਲਓ ਜਿੱਥੇ ਖਲੋਤੀ ਆ, ਵੇਲੋ ਜਿੱਥੇ ਖਲੋਗੀ ਉੱਥੇ ਖਲੋਗੀ।
ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਹੈ ਨਾ ਗੱਲ? ਆ ਵੇਲੋ,
ਚੋਦੋ ਵੀਰ ਜੀ ਨੂੰ ਹੁਣ ਤੁਸੀਂ।
ਆ ਵੇਲੋ, ਆ ਵੇਲੋ।
ਤੇ ਬੱਚਾ ਵੀਰ ਕਹਿੰਦਾ ਕਿ ਜੇ ਕਿਸੇ
ਮੇਰਾ ਵੀ ਥਣਾਂ ਦੀ ਕੋਈ ਭੂਰ ਛੱਟਾ ਹੋਵੇ, ਥਣਾਂ ਦੀ ਘਾਟ ਵਾਧ ਹੋਵੇ, ਉਹਦੇ ਆਪਾਂ ਜ਼ਿੰਮੇਵਾਰ ਆ।
ਹਾਂਜੀ।
ਦੁੱਧ ਭਾਜੀ ਮੈਂ ਦੁੱਧ ਦੀ ਨਹੀਂ ਗੱਲ ਕਰਦਾ, ਦੁੱਧ ਉੱਪਰੇ ਥਾਂ ਜਾ ਕੇ ਬੱਚੇ ਦਾ ਗੱਲ ਕਰ ਸਕਦੀ।
ਲਓ ਜੀ, ਵੀਰ ਕਹਿੰਦਾ ਕਿ ਜੇ ਭੂਰ ਛਿੱਟਾ ਨਿਕਲੇ ਜਾਂ ਥਣਾਂ ਦੇ ਵਿੱਚ ਘਾਟ ਵਾਧ ਨਿਕਲੇ ਤੇ ਉਹਦਾ ਮੈਂ ਫੁੱਲ ਜ਼ਿੰਮੇਵਾਰ ਆ, ਮੇਰੀ ਫੁੱਲ ਗਰੰਟੀ ਆ।
ਥਣ ਘਾਟ ਵਾਧ ਨਿਕਲੇ। ਆ ਲਓ ਵੀਰ ਜੀ, ਵੇਲੋ ਭਾਜੀ ਬਾਲਟੀ, ਬਾਲਟੀ ਵੇਖੋ ਫੋਨ ਤੇ ਭਾਜੀ।
ਤੇ ਬਾਕੀ ਦੁੱਧ ਪਾਈਆ ਖੰਡ ਅੱਧਾ ਕਿਲੋ ਘੱਟ ਜੇ, ਹਾਂਜੀ ਹਾਂਜੀ, ਉਹਦੀ ਕੋਈ ਗਰੰਟੀ ਨਹੀਂ।
ਨਾ ਨਾ
ਖਾਲੀ ਬਾਲਟੀ ਵੀਰ ਨੇ ਕਰਤੀ, ਅਗਲੇ ਥਣਾਂ ਦੀ ਲੱਗਾ ਚਵਾਈ ਕਰਨ। ਲਓ ਜੀ, ਆਹ ਜਿਹੜੀ ਅਗਲੇ ਥਣਾਂ ਦੀ ਚਵਾਈ ਆ, ਕਰ ਸਕਦੇ ਤੁਸੀਂ ਲਾਗੇ ਤੋਂ ਚੈੱਕ।
ਆ ਫੱਟੀ ਬਣਾ ਓਏ।
ਫੱਟੀ ਰੱਖ ਲੈਂਦਾ ਵੀਰ ਤੇ ਬਹਿ ਕੇ ਚੋਂਦਾ, ਕੋਈ ਗੱਲ ਨਹੀਂ। ਇਹ ਛੜੱਪਿਆਂ ਵਾਲੀ ਹੋਵੇ ਤੇ ਉਦਾਂ ਨਹੀਂ ਬਹਿਣ ਦਿੰਦੀ। ਗਿੱਜ ਜੂ ਵੀਰ ਪਹਾੜੇ ਦੇ ਮੇਰੇ ਹਿਸਾਬ ਨਾਲ।
ਨਹੀਂ ਆਏ ਝੋਟੀ ਦੇ ਭਾਜੀ।
ਹੂੰ ਬਾਕੀ ਜੇ ਕੋਈ ਆ ਬੱਚਾ ਨਾਲ ਖੜ ਕੇ ਭੂਸ਼ੀ ਬਣਾ ਸਕਦਾ ਤੇ ਉਹ ਸਭ ਤੋਂ ਵਧੀਆ, ਉਹਦੇ ਨਾਲ ਭਲਾ ਪਹਾੜਾ ਬਣਾ ਪਾਵੇਂ, ਇਹਨੇ ਮਿਲ ਪਿਆ ਕਰਨਾ।
ਪਰ ਵੀਰ ਜੀ ਅੱਜ ਲੈ ਜੇ ਸਾਂ ਕਿਉਂ ਸ਼ਾਮ ਤੱਕ ਜਿੰਨੇ ਖੜੀ ਝੋਟੀ ਲੈ ਜੇ, ਮੁੜ ਕੱਟੀ ਤੁਹਾਨੂੰ ਮਰੀ ਆ ਰਾਤ ਦੀ ਮੁਸ਼ਕ ਮਾਰ ਜੇ।
ਮਰੀ ਬਾਅਦ ਫੁੱਲ ਫਲ ਜਾਣਾ, ਮੁਸ਼ਕ ਮਾਰ ਜਾਣਾ ਨੇ।
ਹਾਂ, ਅਸੀਂ ਮੁੜ ਕੇ ਤੁਹਾਨੂੰ ਕਹੇ ਕਿਸੇ ਨੂੰ ਕਹਿ ਆਹ ਗੱਲ ਜੇ ਗੱਲ ਆ,
ਹਾਂ, ਬਾਕੀ ਇਹ ਵੀ ਝੋਟੀ ਚਲੋ ਠੰਡੀ ਸੁਭਾਅ ਦੀ। ਇੱਕ ਡੰਗਰ ਵੀਰ ਜੀ ਨਾ ਨਵਾਇਆ ਕਰੋ, ਡੰਗਰ ਬਾਹਰ ਠੰਡ ਮਨਾਉਂਦੇ ਆ।
ਉਹ ਮਾੜਾ ਮੋਟਾ ਤੁਹਾਨੂੰ ਸਾਫ਼ ਸੁਥਰਾ ਕਰਨਾ ਪੈਂਦਾ।
ਪਤਾ ਗੱਲ ਨਹੀਂ ਵੀਰ ਜੀ, ਪਤਾ ਗੱਲ ਕੀ ਹੈ, ਜਿਹੜੀ ਚੀਜ਼ ਜਿੰਨੇ ਦੀ ਹੈਗੀ ਉਦਾਂ ਹੀ ਦੇਖ ਪੈਂਦੀ ਆ। ਮਾੜਾ ਮੋਟਾ ਚੱਲ ਹੋਇਆ ਕੱਪੜਾ ਕੁਪੜਾ ਮਾਰ ਲਿਆ ਕਰੋ ਗਰਮੀਆਂ 'ਚ।
ਨਹੀਂ ਭਾਈ, ਚਲੋ ਝੋਟੀ ਨੂੰ ਨਹੀਂ ਗੱਲ ਕੋਈ, ਬੱਚੇ ਦੀ ਚਲੋ ਬੱਚਾ ਬੱਚਾ ਆ ਗਿਆ ਨੂੰ ਆਇਆ ਆਪਾਂ, ਬੱਚਾ ਪਿੱਛੋਂ ਨਹੀਂ ਸਾਂਭਦੇ ਭਾਈ ਲੋਕ।
ਹੂੰ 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 ਲਓ ਜੀ, ਅਗਲੇ ਥਣਾਂ ਦੀ ਵੀਰ ਚਵਾਈ ਕਰਨ ਦਿਆ। ਵੀਰ ਕਹਿੰਦਾ ਦੁੱਧ ਜਿਹੜਾ ਇਹਦੇ ਕੋਲ ਦਸ ਲੀਟਰ ਹੀ, ਬਾਕੀ ਹੁਣ ਅੱਠ ਦਵੇ ਨੌ ਦਵੇ।
ਭਾਈ ਮੇਰੇ ਘਰ ਦਸ ਕਿਲੋ ਹੋਊਗਾ, ਪਰ ਮੁੜ ਕੇ ਅਗਲੇ ਘਰ ਜਾ ਕੇ ਬੱਚਾ ਮਰ ਜੇ ਘਰ, ਹੁਣ ਬੱਚਾ ਮਰਿਆ ਘਰ ਸਾਰੀ ਜਾ ਕੇ, ਹੁਣ ਤਾਂ ਸਾਡੇ ਘਰ ਤੇ ਖਲੋ ਕੇ ਨਹੀਂ ਮਿਲਣਾ।
ਹਾਂ ਠੀਕ, ਹਾਂ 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 ਆਹੋ, ਅਜੇ ਬੱਚਾ ਵੀ ਲਾਗੇ ਆ।
ਹਾਂ ਆਏ ਭਾਈ ਗੱਲ
ਲਓ ਜੀ, ਗਾੜ ਚੈੱਕ ਕਰ ਸਕਦੇ, ਕਿੰਨੀ ਕੁ ਹੋਊ ਵੀਰ ਜੀ ਗਾੜ?
ਭਾਈ ਡੇਢ ਪੌਣੇ ਦੋ ਕਿਲੋ ਗਾੜੀ ਆ ਰਿਹਾ
ਡੇਢ ਤੋਂ ਪੌਣੇ ਦੋ ਕਿਲੋ ਜਿਹੜੀ ਵੀਰ ਕਹਿੰਦਾ ਕਿ ਗਾੜ ਹੀ ਗਾੜ ਆ। ਆ ਮਗਰਲੇ ਥਣਾਂ ਦੀ ਚਵਾਈ ਜੇ, ਬਿਲਕੁਲ ਗੋਲ ਧਾਰਿਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਆ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਤੇ ਥਣ ਜਿਹੜਾ ਬਹੁਤ ਸੋਹਣਾ ਲੱਗਾ, ਚਵਾਈ ਵੀ ਚੰਗੀ ਲੱਗੀ ਆ ਕਰਮ ਵਾਲੀ ਨੂੰ। ਤੇ ਸਾਰੀ ਚਵਾਈ ਕਰਾ ਕੇ ਤੁਹਾਨੂੰ ਦਿਖਾ ਦਿੰਦੇ ਕਿੰਨਾ ਕੁ ਦੁੱਧ ਇੱਕ ਡੰਗ ਦਾ ਦੇਣ ਦਈ ਆ। ਤੇ ਰੇਟ ਵੀਰ ਕਹਿੰਦਾ ਕਿ ਜਾਇਜ਼ ਹੀ ਪਾ ਦੇਣਾ ਆਪਾਂ ਇਹਦਾ, ਹੁਣ ਬੱਚਾ ਮਰ ਗਿਆ।
ਵੀਰ ਜੀ। ਜਿਹੜਾ ਵੀਰ ਲੈ ਗਿਆ ਹੁਣ ਵੀ ਵਾਧੇ ਵਾਲੀ ਤੇ ਗਾਂ ਅਗਲੇ ਸੂਏ ਵਾਧੇ ਵਾਲੀ ਆ, ਬਸ ਬੱਚੇ ਦੇ ਵੱਟਾ ਲੱਗਣਾ ਜੀ ਬਸ।
ਹਾਂਜੀ ਹਾਂਜੀ ਬਿਲਕੁਲ।
ਪਰਸੋਂ ਝੋਟੀ ਸੀ ਪਚਵੰਜਾ ਹਜ਼ਾਰ ਦੀ ਲਈ, ਉਹ ਤੁਹਾਡੇ ਸਾਹਮਣੇ ਜਿਹਦੀ ਬੱਚੇ ਕੱਟੇ ਮੂੰਹ ਖਾ ਗਏ ਆ, ਉਹ ਅਸੀਂ ਤਰਤਾਲੀ ਹਜ਼ਾਰ ਦੀ ਦਿੱਤੀ ਗੱਲ।
ਹਾਂ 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 ਹਾਂਜੀ ਹਾਂਜੀ। ਆਹ ਤੇ ਉਹ ਵੀ ਇੱਕ ਹਿਸਾਬ ਨਾਲ ਘਾਟਾ ਪੈ ਗਿਆ ਵੀਰ ਨੂੰ, ਉਹ ਵੀ ਨਿੱਕੀ ਜਿਹੀ ਗਲਤੀ ਹੋਈ ਵੀਰ ਕੋ। ਆ ਜਿਹੜਾ ਇੱਧਰ ਅਜੇ ਵੀ ਤੁਸੀਂ ਬੰਦ ਨਹੀਂ ਕੀਤਾ ਇਹਨੂੰ ਤੁਸੀਂ ਸਹੀ ਤਰ੍ਹਾਂ।
ਉਹ ਚਲੋ ਗਲਤੀ ਨਾਲ ਹੋਇਆ, ਚਲੋ ਕੀਤਾ ਨਹੀਂ, ਆਹ ਕਿਸੇ ਦੀ ਗਲਤੀ ਨਾਲ ਹੋਇਆ, ਉਹ ਚਲੋ ਸਾਡੀ ਗਲਤੀ ਹੋ ਗਈ ਹੈ।
ਹਾਂ ਹਾਂ, ਚਵਾਈ ਜਿਹੜੀ ਸੋਹਣੀ ਲੱਗੀ ਆ ਮੱਝ ਨੂੰ।
ਭਾਈ ਝੋਟੀ ਇੱਧਰ ਦੀ ਥੋੜਾ ਗਈ ਆ,
ਸੂਆ ਵੀਰ ਕਹਿੰਦਾ ਕਿ ਦੂਸਰਾ, ਝੋਟੀ ਜਿਹੜੀ ਇੱਧਰ ਦੀ ਨਹੀਂ ਹੈਗੀ, ਹਰਿਆਣੇ ਦੀ ਝੋਟੀ।
ਝੋਟੀ ਉਧਰ ਦੀ ਆ।
ਵੀਰ ਕਹਿੰਦਾ ਕਿ ਹਰਿਆਣਾ ਏਰੀਆ। ਬਾਕੀ ਝੋਟੀ ਵੀਰ ਨੇ ਇਹ ਵੀ ਮਹਿੰਗੀ ਲਈ ਸੀ, ਵੀਰ ਕਹਿੰਦਾ ਕਿ ਹੁਣ ਘਟਾ ਕੇ ਜਿਹੜੀ ਦੇਣੀ ਪੈਣੀ ਹੈ। ਵਪਾਰੀ ਬੰਦੇ ਨੂੰ ਥੋੜਾ ਬਹੁਤਾ ਕਰਨਾ ਪੈਂਦਾ ਹੈ।
ਨਹੀਂ ਆਹ ਪਤਾ ਦਸ ਵੀਹ ਦਿਨ ਹੋ ਗਏ ਭਾਈ, ਬੜਾ ਰਗੜਾ ਲੱਗਣ ਡਿਆ ਏ ਸਿਰਫ ਬੱਚਿਆਂ ਕਾਰਨ।
ਹਾਂਜੀ ਹਾਂਜੀ ਹਾਂਜੀ। ਤੇ ਜਦੋਂ ਬੱਚਾ ਢਿੱਲਾ ਮੱਠਾ ਹੋ ਜਾਂਦਾ ਫਿਰ ਵਪਾਰੀ ਭਰਾ ਨੂੰ ਝੱਲਣਾ ਪੈਂਦਾ ਹੈ। ਬਾਕੀ ਇਹਨਾਂ ਨੂੰ ਕੀ ਕਹਿੰਦੇ ਹੁੰਦੇ, ਦਿਲ ਤੇ ਜਿਗਰੇ ਵੱਡੇ ਹੀ ਦਿੱਤੇ ਆ ਮਹਾਰਾਜ ਨੇ। ਜੇ ਵਪਾਰ 'ਚ ਪਏ ਆ ਤੇ ਘਾਟੇ ਵੀ ਨਾਲ ਹੀ ਆ ਤੇ ਵਾਧੇ ਵੀ ਨਾਲ ਹੀ ਆ। ਜੇ ਨਫਾ ਲੈਣਾ ਤੇ ਕਿਤੇ ਨਾ ਕਿਤੇ ਘਾਟਾ ਵੀ ਪਾਉਣਾ ਪੈਂਦਾ।
ਜੇ ਭਾਈ ਆਪਾਂ ਹੌਸਲਾ ਛੱਡ ਦਈਏ ਫਿਰ ਨਹੀਂ ਨਾ ਕੰਮ ਹੁੰਦੇ।
ਹਾਂਜੀ ਹਾਂਜੀ ਬਿਲਕੁਲ ਸਹੀ।
ਇਹ ਹੁਣ ਝੋਟੀ ਜਿਹੜੇ ਵੀਰ ਨੇ ਵੇਖਣੀ ਨਾ ਵੀਡੀਓ ਜਿਹਦੇ ਕੋਲ ਆਈ ਆ, ਉਹ ਵੀ ਵੀਡੀਓ ਵੇਖ ਲੈ ਰਾਤ ਦੇ ਵਿੱਚ ਕਿੰਨੀ ਕੁ ਅਸੀਂ ਕਮਾਈ ਇੱਥੋਂ ਲੱਗੇ ਕਰਨਾ।
ਹਾਂ ਹਾਂ ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਹੈ। ਬਾਕੀ
ਨੰਬਰ ਹੀ ਵੀਰ ਦਾ ਉੱਤੇ ਦੇਣਾ ਨਾਲ ਬੋਲੀ ਨੰਬਰ ਹੀ ਲਾਏ ਕਿੰਨੇ ਦੀ ਲਈ ਤੇ ਹੁਣ ਕਿੰਨੇ ਵੇਚਣ ਲੱਗੇ ਆਪਾਂ।
ਜਿਹਦੇ ਕੋਲੋਂ ਝੋਟੀ ਆਈ ਵੀਰ ਕਹਿੰਦਾ ਕਿ ਉਹਨੇ ਵੀ ਵੇਖ ਲੈਣਾ ਕਿ ਕਿੰਨੀ ਕੁ ਕਮਾਈ ਕਰਨ ਦੇ ਆ। ਹੋ ਜਾਂਦਾ ਕਿਤੇ ਘਾਟੇ ਵਾਧੇ, ਇੱਥੇ ਹੀ ਆ ਸਾਰਾ ਕੁਝ।
ਬੰਦਾ ਦੋ ਦੋ ਹਜ਼ਾਰ ਕਰਕੇ ਜੋੜਦਾ ਤੇ ਕਿਸੇ ਵੇਲੇ ਇੱਕੋ ਹੀ ਲੈ ਜਾਂਦੀ ਹੈ। ਫਿਰ ਵੀ ਚਲੋ ਬੰਦਾ ਕਿਰਤ ਤੇ ਲੱਗਾ ਰਹਿੰਦਾ, ਕੋਈ ਗੱਲ ਨਹੀਂ, ਜੇ ਅੱਜ ਗਿਆ ਤੇ ਕੱਲ ਨੂੰ ਆਉਣਾ ਹੀ ਆ। ਇਹ ਦਿਲ ਵੱਡਾ ਰੱਖਣਾ ਪੈਂਦਾ। ਲਓ ਜੀ, ਚੈੱਕ ਕਰ ਲਓ, ਦੁੱਧ ਜਿਹੜਾ ਚੰਗਾ ਝੋਟੀ ਦੇ ਕੋਲ, ਚਵਾ ਵੀ ਚੰਗਾ ਲੱਗਾ।
ਭਾਜੀ ਇਹਨੂੰ ਵੰਡ ਨਹੀਂ ਮੇਰੇ ਅੰਦਰ ਬਾਹਰ ਵੇਖ ਲਓ, ਇਹ ਕੱਲ ਦਾ ਵੰਡ ਵੀ ਨਹੀਂ ਪਿਆ।
ਹਾਂ,
ਝੋਟੀ ਦੀ ਸੇਵਾ ਕੀਤੀ, ਝੋਟੀ ਦੁੱਧ ਜ਼ਿਆਦਾ ਨਹੀਂ ਮੰਨਦਾ, ਬਾਰਾਂ ਤੇਰਾਂ ਕਿਲੋ ਲੀਟਰ ਤੇਰਾਂ ਕਿਲੋ ਚਵਾਈ ਹੋਊਗੀ।
ਚੰਗੀ ਕੋਈ ਸੇਵਾ ਕਰੇ ਤੇ ਕਰਮ ਵਾਲੀ ਨੇ ਦੁੱਧ ਜਿਹੜਾ ਚੰਗਾ ਦੇਈ ਜਾਣਾ।
ਇਹ ਭਾਜੀ ਹੁਣ ਵੀ ਕੱਟੀ ਨਾਲ ਮਰਦੀ, ਮੈਂ ਲੱਖੋਂ ਬਾਹਰ ਝੋਟੀ ਵੇਚਣੀ ਹੁਣ ਵੀ।
ਹੂੰ ਹਾਂਜੀ, ਨਹੀਂ ਕੱਦ ਚੰਗਾ, ਲੋਕ ਪਾਉਂਦੇ ਵੀ ਆ ਚਲੋ ਲੱਖੋਂ ਬਾਹਰ ਬਾਹਰ ਇਹਦੇ ਨਾਲ ਦੀਆਂ। ਬਾਕੀ ਚਲੋ ਜੇ ਭਾਅ ਨਾ ਧੰਨ ਦਵਾਈ, ਹੁਣ ਘਾਟਾ ਪਾਉਣਾ ਹੀ ਪੈਣਾ।
ਬਸ
ਘਾਟਾ ਤੇ ਅੱਗੇ ਪਿਆ ਕਿ ਇੱਕ ਹਿਸਾਬ ਨਾਲ ਲੰਮੇ ਪੈ ਗਿਆ ਹੁਣ ਜਿਹੜਾ ਮਗਰ ਕੱਟੀ।
ਘਾਟਾ ਸਾਰਾ ਗਾੜੀ ਪਿਆ ਦੇ।
ਹਾਂਜੀ ਹਾਂਜੀ। ਲਓ ਜੀ, ਜੇ ਵੀਰ ਨੇ ਕਿਹਾ ਨਾ ਹਰਿਆਣੇ ਵਾਲੀ ਤੇ ਉਹਨੇ ਕਰਕੇ ਵੀ ਦਿਖਾਤਾ ਵੀ ਹਰਿਆਣੇ ਵਾਲੀ ਆ।
ਵੀਰ ਜੀ ਮੇਰਾ ਸੁਭਾਅ ਥੋੜਾ, ਆਪਾਂ ਕਿਸੇ ਨਾਲ ਗਲਤ ਕੰਮ ਨਹੀਂ ਕਰਦੇ, ਜਿੰਨੀ ਚੀਜ਼ ਅਸੀਂ ਉਨੀ ਦੱਸਦੇ ਆ।
ਥੱਲੇ ਜਿਹੜੀ ਬਾਲਟ।
ਅਸੀਂ ਇਹ ਨਹੀਂ ਦੁੱਧ ਚਾਰ ਕਿਲੋ ਕਹੀਏ ਨਾ, ਅਸੀਂ ਹੁਣ ਵੀ ਆਂਦੇ ਕਿਸੇ ਦੇ ਘਰ ਘਰ ਸਾਦੀ ਜੇ।
ਹਾਂਜੀ ਹਾਂਜੀ, ਨਹੀਂ ਗਲਤ ਵੀਰ ਜੀ ਕਰਨਾ ਵੀ ਨਹੀਂ ਚਾਹੀਦਾ। ਹੂੰ ਹੂੰ। ਲਓ ਜੀ, ਚਵਾਈ ਵੀ ਸੋਹਣੀ ਲੱਗੀ ਆ, ਹੈ ਵੀ ਕਰਮ ਵਾਲੀ ਜਿਹੜੀ ਠੰਡੀ ਆ ਬਿਲਕੁਲ, ਜਿਹੜੇ ਪੈਰਾਂ ਤੇ ਖਲੋਤੀ ਆ ਉਸੇ ਪੈਰਾਂ ਤੇ ਸਾਰੀ ਚਵਾਈ 'ਚ ਖਲੋਤੀ ਰਹੀ ਆ, ਕੋਈ ਪੈਰ ਨਹੀਂ ਪੁੱਟਿਆ।
ਆ ਵੇਖ ਲਓ ਵੀਰ ਜੀ, ਇਹਨਾਂ ਨੂੰ ਸਮਝੇ। ਆ ਵੇਖ ਲਓ ਪਿੱਛੇ ਹਟ ਗਈ ਆਪਾਂ, ਆ ਵੇਖ ਲਓ ਭਾਵੇਂ ਫੇਰ ਥੱਲੇ ਪੈ ਜਾਓ, ਇੱਥੇ ਨਹੀਂ ਭਾਜੀ ਉਹ ਗੱਲ ਹੈਗੀ।
ਹਾਂਜੀ,
ਕਰਮਾਂ ਵਾਲੀ ਏਡੀ ਠੰਡੀ।
ਕੱਢ ਲਓ ਵੀਰ ਜੀ ਜਿਹੜਾ ਦੁੱਧ ਥੱਲੇ ਰਹਿ ਗਿਆ ਹੁਣ, ਕੋਈ ਗੱਲ ਨਹੀਂ। ਪਸ਼ੂ ਜਿਹੜਾ ਹੁੰਦਾ ਨਾ ਉਹ ਇੱਕ ਵਾਰੀ ਖੁਸ਼ ਹੋ ਕੇ ਮਿਲ ਪਏ, ਇੰਨਾ ਹੀ ਬੜਾ ਹੁੰਦਾ।
ਆ ਵੇਖ ਲਓ ਭਾਜੀ ਅੱਠ ਕਿਲੋ ਦੀ ਬਾਲਟੀ ਜੇ।
ਲਓ ਜੀ,
ਆ ਵੇਖ ਲਓ ਦੁੱਧ,
ਦੁੱਧ ਜਿਹੜਾ ਕੰਨੀਆਂ ਨੂੰ ਮਾਰਦਾ ਬਾਲਟੀ ਵੀਰ ਨੇ, ਤੇ ਆਹ ਦੂਰੋਂ ਹੋ ਕੇ ਵੀ ਤੁਹਾਨੂੰ ਚੈੱਕ ਕਰਾ ਦਿੰਦੇ। ਬੱਚਾ ਜਿਹੜਾ ਮਰਿਆ ਪਿਆ, ਝੋਟੀ ਵੀਰ ਕਹਿੰਦਾ ਹਰਿਆਣੇ ਦੀ, ਮੂੰਹ ਮੱਥੇ ਦੀ ਜਿਹੜੀ ਸੋਹਣੀ ਆ, ਤੇ ਬਾਕੀ ਚਵਾਈ ਬਹੁਤ ਸੋਹਣੀ ਲੱਗੀ ਆ।
ਹਾਂ ਫੋਟੋ ਲਾ ਨਹੀਂ
ਤੇ ਇਹਦਾ ਰੇਟ ਵੀਰ ਜੀ ਆਪਾਂ ਕੀ ਕਰਨਾ ਆ?
ਵੀਰ ਜੀ।
ਦੁੱਧ ਮੈਂ ਫੜ ਲੈਣਾ ਇੱਧਰ ਕਰ ਆ।
ਚਲੋ ਦੁੱਧ ਫੜ ਯਾਰ, ਜੋ ਬਾਬੇ ਸ਼ਹੀਦਾਂ ਨੇ ਕੀਤਾ ਵਧੀਆ ਕੀਤਾ ਮਹਾਰਾਜ ਨੇ, ਘਾਟਾ ਵਾਧਾ ਨਾਲ ਹੀ ਆ।
ਸੱਤੇ ਵੀਰ ਲਾਇਆ ਦੁੱਧ। ਹੂੰ ਹਾਂਜੀ ਹਾਂਜੀ
ਪਰ ਮੈਂ ਨਾ ਜਿਹਨੂੰ ਮੇਰਾ ਵੀਰ ਖੜੇ ਉਹਨੂੰ ਸੱਚੇ ਪਾਤਸ਼ਾਹ ਲੈਣੀਆਂ ਦੇਵੇ।
ਹਾਂਜੀ
ਮੇਰੀ ਇਹ ਬੇਨਤੀ ਹੱਥ ਜੋੜ ਕੇ, ਟੀਕਾ ਵੀ ਲਾ ਦੀ ਜੇ, ਜੇ ਕੱਟੀ ਲੈ ਜੂ ਬੂਛੀ ਬਣਾ ਲੈ ਕਿਸੇ ਦਾ ਜਾ ਕੇ ਕਰ ਵੀ ਸਕਦੀ ਦਿਹਾੜੀ।
ਹਾਂਜੀ ਹਾਂਜੀ।
ਮੇਰਾ ਵੀ ਲਾਂਭੇ ਲਾਗਾ, ਮੈਂ ਕਹਿੰਦਾ ਮੈਂ ਅੱਗੇ ਬੜੇ ਘਟਾਉਂਦੇ ਪਏ।
ਲਓ ਜੀ, ਵੀਰ ਦੀਆਂ ਬੇਨਤੀਆਂ ਸਾਰਿਆਂ ਨੇ ਸੁਣ ਹੀ ਲਈਆਂ। ਰੇਟ ਵੀਰ ਜੀ ਦੱਸ ਦਿਓ ਹੁਣ ਇਹਦਾ, ਵੀਡੀਓ ਲੰਮੀ ਹੋਈ ਜਾਂਦੀ ਆ।
ਵੀਰ ਵੀਰ ਜੀ ਝੋਟੀ ਉਹਦਾ ਲੱਖੋਂ ਬਾਹਰ ਜੇ, ਹੁਣ ਆਪਾਂ ਝੋਟੀ ਦੇ ਦਈਏ ਅੱਸੀ ਹਜ਼ਾਰ ਦੀ।
ਹਾਂਜੀ, ਅੱਸੀ ਹਜ਼ਾਰ ਦੀ।
ਹਾਂ
ਹੋਰ ਕਰ ਦੋ ਜਾਇਜ਼, ਜਿਹੜਾ ਵੀਰ ਨੂੰ ਲੱਗੇ ਵੀ ਹਾਂ ਬਿਲਕੁਲ ਜਾਇਜ਼ ਹੀ ਕਰਦਾ ਕੰਮ।
ਭਾਜੀ ਕੋਈ ਸੌ ਦੋ ਸੌ ਛੋੜ ਵਾਲਾ ਕੰਮ ਨਹੀਂ ਹੋਣਾ।
ਇੱਕੋ ਹੀ ਗੱਲ ਕਰ ਦੇਣੀ ਆਪਾਂ ਜਿੱਥੇ ਮੰਨ ਲਓ ਝੋਟ।
ਪੂਰੀ ਛਿਹੱਤਰ ਹਜ਼ਾਰ ਦੀ ਝੋਟੀ ਦੇਣੀ, ਮੇਰਾ ਵੀਰ ਖੜੇ ਤੇ ਭਾਵੇਂ ਕੋਈ ਨਾ ਖੜੇ।
ਲਓ ਜੀ,
ਬਸ ਜੇ ਕਿਤੇ ਛਿਹੱਤਰ ਹਜ਼ਾਰ ਦੀ ਮਿਲੂ ਝੋਟੀ ਇਹਨੂੰ, ਐਡੀ ਵੱਡੀ ਉਧਰ ਦੀ ਹਰਿਆਣੇ ਦੀ, ਜਿੱਥੋਂ ਮਰਜ਼ੀ ਮੇਰਾ ਵੀਰ ਜਾ ਕੇ ਲੈ ਲੇ।
ਲਓ ਜੀ, ਐਨ ਨੁੱਚੜ ਗਈ ਹੈ ਕਰਮ ਵਾਲੀ, ਚੈੱਕ ਕਰ ਸਕਦੇ ਤੁਸੀਂ ਵੀਰ ਨੇ ਦੁੱਧ ਬਾਲਟੀ ਡੱਕ ਕੇ ਚੋਇਆ ਤੁਹਾਡੇ ਸਾਹਮਣੇ।
ਆਹ ਵੇਖ ਲਓ, ਆਹ ਵੇਖ ਲਓ, ਆਹ ਵੇਖ ਲਓ, ਠੰਡੀ ਤੇਰੀ ਇਹਦੀ ਕੋਈ ਲੱਤਾਂ ਮਾਰ ਲਈ ਭਾਵੇਂ।
ਲਓ ਜੀ, ਲਗਭਗ ਵੀਰ ਜਿਹੜੀ ਮੱਝ ਲਿਆਉਂਦਾ ਧਾਰਾਂ ਇੱਕ ਵਾਰੀ ਲੈਂਦਾ ਲੈਂਦਾ, ਸਿਹਤ ਚੰਗੀ ਬਣਾਈ ਆ ਵੀਰ ਨੇ, ਇਸੇ ਕੰਮਾਂ ਨਾਲ ਖੁਰਾਕ ਚੰਗੀ ਖਾਂਦਾ ਵੀਰ।
ਆ ਵੇਲੋ। ਆਹਾ ਵੀਰ ਜੀ, ਪਝੱਤਰ ਵਾਲਾ ਫੋਨ ਨਾ ਕਰੇ ਤੇ ਕਰੇ, ਪਰ ਭਾਜੀ ਮੈਂ ਹੱਥ ਜੋੜ ਕੇ ਬੇਨਤੀ, ਮੇਰਾ ਅੱਗੇ ਰੁਪਈਆ ਚੋਂ ਪੰਜੀ ਤੀਹ ਹਜ਼ਾਰ ਰੁਪਈਆ ਉੱਡਣ ਡਿਆ ਜੀ।
ਤੇ ਪੂਰੇ ਛਿਹੱਤਰ ਹਜ਼ਾਰ ਦੀ ਵੀਰ ਜੀ। ਠੀਕ ਜੀ, ਚਲੋ ਫੋਨ ਕਰਿਓ, ਹੋ ਸਕਦਾ ਮੌਕੇ ਤੇ ਕੋਈ ਕਿਸੇ ਵੇਲੇ ਬੰਦਾ ਇੰਨੇ ਪਿਆਰ ਨਾਲ ਬੋਲਦਾ, ਆਪਣੇ ਆਪ ਹੀ ਬੰਦਾ ਹਜ਼ਾਰ ਰੁਪਏ ਛੱਡ ਦਿੰਦਾ।
ਭਾਜੀ ਪਿਆਰ ਨਾਲ ਬੋਲਦਾ, ਮਾਣ ਕਰਾਂਗੇ, ਮਾਣ ਕਰਾਂਗੇ, ਪਰ ਮੇਰੀ ਅੱਗੇ ਰਕਮ ਤੁਹਾਡੇ ਸਾਹਮਣੇ ਰਾਤ ਰਾਤ ਦੇ ਵਿੱਚ ਅਸੀਂ ਕੀ ਲਾ ਲਿਆ ਭਾਈ ਦਾ ਸਿਰਫ ਦੱਸਾਂ ਕਿ ਉਹ ਮੈਂ ਮੱਝ ਦੇਣ ਡਿਆ ਹੁਣ।
ਫੋਨ ਸਾਰੇ ਕਰੋ। ਹਾਂ ਹਾਂ, ਜਿਹੜੇ ਵੀਰ ਨੂੰ ਝੋਟੀ ਚੰਗੀ ਲੱਗਦੀ, ਵੀਰ ਨੂੰ ਵੀਰ ਨੂੰ ਫੋਨ ਇੱਕ ਵਾਰੀ ਜ਼ਰੂਰ ਕਰੋ, ਮੌਕੇ ਤੇ ਵੀਰ ਮਾਨਤਾਨ ਕਰ ਦਿੰਦਾ ਹੁੰਦਾ।
ਮਾਣ ਤਾਨ ਭਾਈ ਕਰ ਕਰਾਂਗੇ, ਪਰ ਇਹ ਮੇਰਾ ਤਾਂ ਆਪਾਂ ਵੀਡੀਓ ਹੁਣ ਪਾਈ ਆ, ਮੈਂ ਕੱਟੀ ਮਰੀ ਕੋ ਮੇਰਾ ਵੀਰ ਵੇਖ ਲੇ, ਅਗਲੇ ਨੂੰ ਪਤਾ ਲੱਗ ਸੂਈ ਆ ਮਿਲਦੀ ਆ।
ਹਾਂਜੀ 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 ਹਾਂਜੀ,
ਤੇ ਮੇਰਾ ਵੀਰ ਲੁੱਟ ਲਓ ਮੇਲਾ, ਜਿੱਥੋਂ ਮਰਜ਼ੀ ਵੀਡੀਓ ਚੈੱਕ ਕਰ ਲਓ, ਇੰਨੇ ਦੀ ਕਿਤੇ ਨਹੀਂ ਮਿਲਣੀ ਝੋਟੀ।
ਬਿਲਕੁਲ ਜੀ, ਸਹੀ ਗੱਲ। ਨਹੀਂ ਮਿਲਣੀ। ਤੇ ਆ ਦੂਜੇ ਨੰਬਰ ਤੇ ਕਿੱਦਾਂ ਜੇ?
ਇਹ ਸੂਈ ਦੇ ਦੁੱਧ ਛੇ ਕਿਲੋ ਜੀ, ਇਹ ਵੀ ਹੋਦੀਆਂ ਦਾ ਭਾ, ਬੱਚਾ ਨਹੀਂ ਹੈਗਾ।
ਇਹ ਵੀ ਉੱਡਦੀਆਂ ਵਾਲਾ ਭਾਈ ਆ, ਬੱਚਾ ਨਹੀਂ ਜੇ ਹੈਗਾ ਤੇ ਦੁੱਧ ਛੇ ਕਿਲੋ, ਦੁੱਧ ਛੇ ਕਿਲੋ, ਸੂਆ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ।
ਹਾਂ, ਚੌਥਾ ਵਾਲੇ ਇਹ ਬੜੇ ਦਿਨਾਂ ਉਮਰ ਲੱਗੀ ਹੈ ਵੀ ਨਾ ਕਿਸੇ ਬੰਦੇ ਨੇ ਸਾਈ ਪਾਈ, ਅੱਜ ਖਾਣਾ ਕੱਲ ਖਾਣਾ, ਇਹ ਸਹੀ ਬੁਝੋ ਅੱਜ ਤੋੜਨੀ ਆ।
ਹਾਂ ਹਾਂ ਹਾਂ। ਲਓ ਜੀ, ਉਹਨਾਂ ਭਰਾਵਾਂ ਨੂੰ ਬੇਨਤੀ ਜਿਹੜੇ ਸਾਈ ਪਾ ਕੇ ਤੇ ਬਾਅਦ ਚ ਭੁੱਲ ਜਾਂਦੇ ਆ, ਜਿਹੜਾ ਰੁਪਈਆ ਰੁਪਈਆ ਕਮਾਉਣਾ ਬੜਾ ਔਖਾ ਹੁੰਦਾ, ਬਾਕੀ ਕਿਸੇ ਵੇਲੇ ਪਸ਼ੂ ਚੰਗਾ ਹੁੰਦਾ ਹੈ।
ਹਾਂ, ਸਾਡਾ ਭਾਜੀ ਤਾਂ ਕਿਉਂ ਅਗਲੇ ਸਾਈ ਪਾ ਕੇ ਡੰਗਰ ਖੜੋ, ਠੰਡ ਦਾ ਮੌਸਮ ਹੋਵੇ, ਸਾਡੀ ਕੱਟੀ ਮਰ ਗਈ, ਮੁੜ ਕੇ ਅਗਲੇ ਨੂੰ ਕੀ ਕਹਾਂਗੇ ਕੱਟੀ ਮਰ ਗਈ ਵੀਰ ਜੀ ਤੁਹਾਡੀ ਹੱਥ ਆਈ ਗਈ, ਸਿੱਧੀ ਆ ਗੱਲ
ਹੂੰ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ। ਬਾਅਦ ਚ ਸਾਨੂੰ ਫੋਨ ਕਰਦੇ ਆ ਵੀ ਵੀਰ ਜੀ ਤਿੰਨ ਦਿਨ ਹੋ ਗਏ ਸਾਈ ਪਾਈ ਨੂੰ, ਇਦਾਂ ਉਦਾਂ।
ਆ। ਵੇਲੋ ਸਾਡੀ ਨਾਲ ਕੱਟੀ ਮੱਝ ਦੀ ਮਰ ਗਈ ਆ, ਸਾਈ ਪਾ ਕੇ ਦੋ ਚਾਰ ਦਿਨ ਖੜੇ ਦਾ ਕੋਈ, ਮੁੜ ਕੇ ਸਾਡਾ ਭਾਈ ਕੰਮ ਗਲਤ ਆ ਨਾ।
ਹਾਂ ਹਾਂ, ਬਿਲਕੁਲ ਸਹੀ ਗੱਲ ਹੈ। ਛੇ ਕਿਲੋ ਦੁੱਧ ਦੀ ਗਰੰਟੀ, ਚਵਾਈ ਚੁਈ ਇੱਕ ਨੰਬਰ ਹੈ ਵੀਰ।
ਭਾਜੀ ਕੰਡੇ ਵਾਲਾ ਕੰਡੇ ਇੱਕ ਨੰਬਰ ਕੰਡੇ ਚਾੜ ਕੇ।
ਅੱਛਾ ਜੀ, ਤੇ ਇਹਦਾ ਰੇਟ ਨਿਗਾਹ ਜਿਹਾ ਕੀ ਕਰ ਦੇਣਾ ਆਪਾਂ? ਇੱਕ ਪੰਜਾਹ ਦੀ
ਹਾਂ ਨਹੀਂ ਪੰਜਾਹ ਦੇ ਦਈਏ, ਸੰਤਾਲੀ ਦੇ ਦਈਏ, ਛਿਆਲੀ ਦੀ ਪੰਤਾਲੀ ਹਜ਼ਾਰ ਦੀ।
ਹੋਰ ਕਰ ਦਿਓ ਥੋੜਾ ਬਹੁਤ।
ਹਾਂ ਨਾ ਇਹ ਵੀ ਬਸ ਪੰਤਾਲੀ ਵਾਲਾ ਫੋਨ ਕਰੇ ਮੇਰਾ ਵੀਰ। ਹੁਣ ਮੁੱਲ ਆਪਣੇ ਸਿੱਧੇ ਆ, ਆਪਾਂ ਨਾ ਵੀਰ ਕਿਸੇ ਨੂੰ ਵਾਧਾ ਕਰਦੇ ਨਾ ਕਿਸੇ ਨੂੰ ਕਹਿੰਦੇ ਆ।
ਲਓ ਜੀ, ਪੰਤਾਲੀ ਹਜ਼ਾਰ ਦੀ।
ਉਹੀ ਫੋਨ ਲਾਵੇ ਮੇਰਾ ਵੀ, ਜਿੰਨੇ ਆਪਾਂ ਰੇਟ ਚੋਂ ਮੈਂ ਤੁਹਾਨੂੰ ਪਤਾ ਵੀਰ ਮੇਰਾ ਜਿਹਦੇ ਕੋਲ ਆਈ ਆ ਉਹਦੀ ਵੀਡੀਓ ਵੇਖ ਲੈ ਕਿੰਨੇ ਦੀ ਮੱਝ ਲਈ ਤੇ ਕਿੰਨਾ ਮੁੱਲ ਪਾਇਆ ਦਾ ਹੁਣ।
ਬਿਲਕੁਲ ਜੀ, ਬਿਲਕੁਲ ਜੀ, ਸਹੀ ਗੱਲ ਹੈ।
ਇਹ ਮਾਮੇ ਮਹਾਰਾਜ ਬਾਬੇ ਸ਼ਹੀਦਾਂ ਨੂੰ ਪਤਾ ਕਿੰਨਾ ਘਾਟਾ ਪਾਉਂਦੇ ਆ ਬੱਚੋ।
ਠੀਕ ਹੈ ਵੀਰ ਜੀ।